ਅੱਜ ਜ਼ਿਲ੍ਹਾ ਮੋਹਾਲੀ ਵਿਖੇ ਜਿਹੜੀ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅ, ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਮੈਂ ਬਹਾਦਰ ਸਿੰਘ ਜੱਲਾ, ਜੋ ਸਭਾਵਾਂ ਦੇ ਵਿੱਚ ਫਰਟੀਲਾਈਜ਼ਰ, ਪੈਸਟੀਸਾਈਡ ਸਪਲਾਈ ਹੁੰਦਾ ਹੈ, ਉਹ ਮਾਨਯੋਗ ਰਜਿਸਟਰਾਰ ਸਹਿਕਾਰੀ ਸਭਾਵਾਂ ਪੰਜਾਬ ਚੰਡੀਗੜ੍ਹ ਜੀ ਦੀਆਂ ਹਦਾਇਤਾਂ ਅਨੁਸਾਰ ਜੋ ਪਾਲਿਸੀ ਬਣਦੀ ਹੈ, ਜੋ ਉਹਨਾਂ ਦੀ ਪਾਲਿਸੀ ਕਹਿੰਦੀ ਹੈ, ਪਾਲਿਸੀ ਅਨੁਸਾਰ ਫਰਟੀਲਾਈਜ਼ਰ ਪਝੱਤਰ ਪਰਸੈਂਟ ਮਾਰਕਫੈੱਡ ਤੇ ਪੱਚੀ ਪਰਸੈਂਟ ਇਫਕੋ ਸਪਲਾਈ ਕਰਦਾ ਹੈ। ਸਭਾਵਾਂ ਨੇ ਜਿਹੜੀਆਂ, ਚਾਹੇ ਉਹ ਬੋਰਡ ਆਫ ਡਾਇਰੈਕਟਰ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਅਫਸਰ ਜਾਂ ਡਿਵੀਜ਼ਨ ਲੈਵਲ ਦਾ ਅਫਸਰ, ਪਾਲਿਸੀ ਤੋਂ ਬਾਹਰ ਜਾ ਕੇ ਖਾਦ ਹੈ ਜਿਹੜਾ ਉਹ ਨਹੀਂ ਖਰੀਦ ਸਕਦਾ। ਤੇ ਸਾਨੂੰ ਅਸੀਂ ਕੋਈ ਵੀ ਜਿਹੜਾ ਫਰਟੀਲਾਈਜ਼ਰ ਲੈਣਾ ਹੈ, ਉਹ ਮਾਰਕਫੈੱਡ ਤੇ ਇਫਕੋ ਨੇ ਹੀ ਸਪਲਾਈ ਕਰਨਾ। ਪਰ ਇਸ ਦੇ ਬਾਵਜੂਦ ਜੋ ਪਿਛਲੇ ਸਮੇਂ ਦੌਰਾਨ ਮਾਰਕਫੈੱਡ ਵੱਲੋਂ ਡੀਏਪੀ ਜਿਹੜਾ ਉਹ ਸਭਾਵਾਂ ਨੂੰ ਸਪਲਾਈ ਕੀਤਾ ਗਿਆ ਤੇ ਉਸ ਦੀ ਜਿਹੜੀ ਸੈਂਪਲ ਮੋਹਾਲੀ ਦੇ ਵਿੱਚ ਫੇਲ ਹੋਇਆ, ਤੇ ਉਸ ਸਬੰਧ ਦੇ ਵਿੱਚ ਜੋ ਮੀਡੀਆ ਦੇ ਵਿੱਚ ਰਿਪੋਰਟਾਂ ਵੀ ਆਈਆਂ, ਪ੍ਰੈਸ ਦੇ ਵਿੱਚ ਵੀ ਸਾਰਾ ਕੁਝ ਉਹ ਆਇਆ, ਤੇ ਕੁਝ ਸਾਥੀਆਂ ਵੱਲੋਂ ਸਾਨੂੰ ਇਹ ਵੀ ਕਿਹਾ ਗਿਆ ਵੀ ਸਭਾਵਾਂ ਦੇ ਵਿੱਚ ਜਿਹੜਾ ਸੈਂਪਲ ਹੈ ਉਹ ਭਰਨ ਨਹੀਂ ਦਿੰਦੇ ਜਾਂ ਉੱਥੇ ਕਿਸਾਨ ਅੱਗੇ ਆਉਂਦੇ ਨੇ ਜਾਂ ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ। ਅਸੀਂ ਮੀਡੀਆ ਰਾਹੀਂ ਧੰਨਵਾਦ ਕਰਦੇ ਹਾਂ ਜਿੰਨੇ ਸਾਡੇ ਸਾਥੀ ਪੱਤਰਕਾਰ ਸਾਡਾ ਉਹਨਾਂ ਨੇ ਪੱਖ ਸੁਣਨ ਵਾਸਤੇ ਇੱਥੇ ਪਹੁੰਚੇ ਨੇ। ਅਸੀਂ ਇਹ ਸਪਸ਼ਟ ਕਰਦੇ ਹਾਂ ਵੀ ਸਾਡੇ ਵੱਲੋਂ ਸੈਂਪਲ ਭਰਨ ਤੇ ਕੋਈ ਮਨਾਹੀ ਨਹੀਂ, ਜਦੋਂ ਮਰਜ਼ੀ ਐਗਰੀਕਲਚਰ ਡਿਪਾਰਟਮੈਂਟ ਸੈਂਪਲ ਭਰ ਸਕਦਾ, ਪਰ ਕਿਉਂਕਿ ਅਸੀਂ ਲਾਇਸੈਂਸ ਹੋਲਡਰ ਨਹੀਂ ਹੈਗੇ। ਕਿਸਾਨ ਜਿਹੜੀ ਇਹ ਸਭਾਵਾਂ ਨੇ, ਇਹ ਇੱਕ ਕਿਸਾਨਾਂ ਦਾ ਸੰਗਠਨ ਹੈ। ਕਿਸਾਨਾਂ ਨੇ ਆਪਣੇ ਇੱਕ ਇਕੱਠੇ ਹੋ ਕੇ ਕਿਸਾਨਾਂ ਨੇ ਸਭਾਵਾਂ ਜਿਹੜੀਆਂ ਬਣਾਈਆਂ ਨੇ, ਤੇ ਜਿਹੜਾ ਖਾਦ ਹੈ ਅਸੀਂ ਕੈਸ਼ ਸੇਲ ਉਹਦੀ ਬਿਲਕੁਲ ਨਹੀਂ ਕਰਦੇ। ਅਸੀਂ ਤਾਂ ਜੋ ਮਾਰਕਫੈੱਡ ਦਿੰਦਾ ਸਰਕਾਰ ਦੀ ਪਾਲਿਸੀ ਅਨੁਸਾਰ ਅੱਗੇ ਆਪਣੇ ਮੈਂਬਰਾਂ ਨੂੰ ਕ੍ਰੈਡਿਟ ਬੇਸ ਤੇ ਖਾਦ ਦਿੰਦੇ ਹਾਂ, ਤੇ ਸਾਡਾ ਕੰਮ ਵੰਡਣਾ ਹੈ, ਨਾ ਕਿ ਸਾਡਾ ਕੰਮ ਵੇਚਣਾ। ਅਸੀਂ ਆਪਣੇ ਮੈਂਬਰ ਤੋਂ ਇਲਾਵਾ ਕਿਸੇ ਵੀ ਬੰਦੇ ਨੂੰ ਹੋਰ ਖਾਦ ਨਹੀਂ ਦੇ ਸਕਦੇ। ਤੇ ਜਿੱਥੋਂ ਤੱਕ ਮਾਰਕਫੈਡ ਦੇ ਇਸ ਡੀਏਪੀ ਖਾਦ ਦੀ ਗੱਲ ਹੈ ਤੇ ਅਸੀਂ ਵੀ ਮੰਗ ਕਰਦੇ ਹਾਂ ਵੀ ਇਹਦੀ ਜਿਹੜੀ ਜਾਂਚ ਹੈ ਉਹ ਬਿਲਕੁਲ ਹੋਣੀ ਚਾਹੀਦੀ ਹੈ। ਜਿਹੜਾ ਇਹਦੇ ਵਿੱਚ ਜ਼ਿੰਮੇਵਾਰ ਬੰਦਾ ਹੈ ਉਹਨੂੰ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਮੈਂ ਇਸ ਮੀਡੀਏ ਰਾਹੀਂ ਸਾਡਾ ਜਿਹੜਾ ਮਹਿਕਮਾ ਉਹ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਹੈ ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਸੈਂਪਲ ਹੈ ਜੇ ਫੇਲ ਹੋਇਆ ਤਾਂ ਜਿਹੜੇ ਅਫਸਰ ਦੀ ਅਣਗਹਿਲੀ ਹੈ, ਜੇ ਮਾਰਕਫੈਡ ਨੇ ਟੈਂਡਰ ਪਾਇਆ ਤਾਂ ਉਹਨਾਂ ਦਾ ਜਿਹੜਾ ਉਹ ਉੱਥੋਂ ਆ ਕੇ ਕੀ ਬਿਨਾਂ ਸੈਂਪਲ ਚੈੱਕ ਹੋਏ ਸਭਾਵਾਂ ਦੇ ਵਿੱਚ ਖਾਦ ਗਿਆ। ਜੇਕਰ ਕਿਸੇ ਅਫਸਰ ਨੇ ਜਾਂ ਕਿਸੇ ਨੇ ਟੈਂਡਰ ਦੇ ਵਿੱਚ ਜਾਂ ਫਿਰ ਉਸ ਕੰਪਨੀ ਨੇ ਅਣਗਹਿਲੀ ਜਿਹੜੀ ਕੀਤੀ ਆ ਤਾਂ ਇਸ ਸੰਬੰਧ 'ਚ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਬਾਕੀ ਜਿਹੜੀ ਗੱਲ ਸਾਡੀ ਸਭਾਵਾਂ ਦੀ ਖਾਦ ਦੀ ਹੈ ਵੀ ਅਸੀਂ ਲਾਇਸੈਂਸ ਨਹੀਂ ਭਰ ਭਰਾਉ ਆਪਣਾ ਸੈਂਪਲ ਨਹੀਂ ਭਰਾਉਂਦੇ। ਸੈਂਪਲ ਵੱਲੋਂ ਸਾਨੂੰ ਸੁਪਰੀਮ ਕੋਰਟ ਤੋਂ ਰਾਹਤ ਦਿੱਤੀ ਗਈ ਹੈ ਵੀ ਅਸੀਂ ਜਿਹੜਾ ਖਾਦ ਦੀ ਸੇਲ ਨਹੀਂ ਕਰਦੇ, ਅਸੀਂ ਤਾਂ ਖਾਦ ਹੈ ਜਿਹੜਾ ਉਹ ਮੈਂਬਰਾਂ ਨੂੰ ਆਪਣਿਆਂ ਨੂੰ ਵੰਡਦੇ ਹਾਂ ਤੇ ਮੈਂਬਰਾਂ ਨੂੰ ਵੰਡਣ ਕਰਕੇ ਜਿਹੜਾ ਖਾਦ ਦਾ ਲਾਇਸੈਂਸ ਹੈ ਉਹ ਚਾਹੇ ਮਾਰਕਫੈਡ ਲਵੇ, ਉਹ ਮਾਰਕਫੈਡ ਸੁਪਰੀਮ ਕੋਰਟ ਦਾ ਜਿਹੜਾ ਦੋ ਹਜ਼ਾਰ ਦਾ ਫੈਸਲਾ ਉਹਦੇ ਵਿੱਚ ਉਹਨੇ ਇਹ ਮੰਨਿਆ ਸੁਪਰੀਮ ਕੋਰਟ ਨੇ ਵੀ ਜਿਹੜੀਆਂ ਸਭਾਵਾਂ ਨੇ ਉਹ ਸਿਰਫ ਖਾਦ ਦੀ ਵੰਡ ਕਰਦੀਆਂ ਨੇ ਤੇ ਜਿਹੜਾ ਖਾਦ ਹੈ ਉਹ ਕੰਪਨੀਆਂ ਵੇਚਦੀਆਂ ਨੇ, ਕੰਪਨੀਆਂ ਮਾਰਕਫੈਡ ਉਸਦੇ ਟੈਂਡਰ ਪਾਉਂਦਾ, ਇਫਕੋ ਆਪਣਾ ਖਾਦ ਸਾਨੂੰ ਸਪਲਾਈ ਕਰਦੀ ਹੈ। ਤੇ ਜੇਕਰ ਇਸ ਦੇ ਵਿੱਚ ਕੋਈ, ਹਾਂ ਇੱਕ ਚੀਜ਼ ਹੈ ਵੀ ਜਦੋਂ ਸੈਂਪਲ ਸਾਡਾ ਕੋਈ ਵੀ ਐਗਰੀਕਲਚਰ ਲੈਣ ਵਾਸਤੇ ਆਉਂਦਾ ਤਾਂ ਉਹ ਮਾਰਕਫੈਡ ਦੇ ਅਧਿਕਾਰੀ ਜਿਹੜੀ ਮਤਲਬ ਕੰਪਨੀ ਨੇ ਖਾਦ ਭੇਜਿਆ, ਜੇ ਮਾਰਕਫੈਡ ਨੇ ਭੇਜਿਆ ਤਾਂ ਮਾਰਕਫੈਡ ਦਾ ਅਧਿਕਾਰੀ ਨਾਲ ਲੈ ਕੇ ਆਉਣ, ਇਫਕੋ ਨੇ ਭੇਜਿਆ ਤਾਂ ਇਫਕੋ ਦਾ ਅਧਿਕਾਰੀ ਨਾਲ ਲੈ ਕੇ ਆਉਣ, ਇਫਕੋ ਦੇ ਅਧਿਕਾਰੀ ਤੋਂ ਸਾਈਨ ਕਰਾਉਣ। ਤੇ ਪਰ ਸਾਡਾ ਜਿਹੜਾ ਕਰਮਚਾਰੀ ਮੁਲਾਜ਼ਮ ਹੈ ਉਹਨੇ ਕਿਤੇ ਕੋਈ ਸਾਈਨ ਨਹੀਂ ਕਰਨੇ, ਨਾ ਹੀ ਉਹ ਸਾਈਨ ਕਰੂਗਾ। ਹਾਂ, ਇੱਕ ਗੱਲ ਦੇ ਅਸੀਂ ਜ਼ਿੰਮੇਵਾਰ ਹਾਂ ਵੀ ਜੇਕਰ ਖੁੱਲ੍ਹਾ ਖਾਦ ਸਭਾਵਾਂ ਦੇ ਵਿੱਚ ਮਿਲਦਾ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਹੋਊਗੀ, ਕਿਉਂਕਿ ਪੈਕਿੰਗ ਹੈ ਜਿਹੜੀ ਖਾਦ ਦੀ ਉਹ ਪਿੱਛੋਂ ਆਉਂਦੀ ਹੈ।
ਇਹ ਕਿਹੜੀ ਕੰਪਨੀ ਦੀ ਖਾਦ ਸੀ?
ਉਹ ਓਸਵਾਲ ਦੀ ਸੀ, ਓਟਸਵਾਲ।
ਓਟਸਵਾਲ, ਓਟਸਵਾਲ ਗਰੁੱਪ।
ਇਹ ਇਕੱਲੇ ਮੋਹਾਲੀ ਵਿੱਚ ਹੀ ਜਾਂ ਪੰਜਾਬ ਦੇ ਹੋਰ ਜ਼ਿਲ੍ਹਿਆਂ ਵਿੱਚ ਵੀ?
ਨਹੀਂ, ਇਹ ਜੀ ਸਾਢੇ ਚਾਰ ਸੌ ਐਮ ਟੀ ਰੋਪੜ ਤੇ ਮੋਹਾਲੀ ਨੂੰ ਖਾਦ ਹੈ ਜਿਹੜੀ ਉਹ ਸਪਲਾਈ ਹੋਈ ਤੀ, ਪਰ ਅਸੀਂ ਨੇ ਪੂਰੇ ਪੰਜਾਬ ਦੇ ਵਿੱਚ ਇਸ ਕੰਪਨੀ ਦਾ ਜਿਹੜਾ ਡੀਏਪੀ ਗਿਆ ਸਾਡੇ ਜ਼ਿਲ੍ਹਿਆਂ ਦੇ ਵਿੱਚ, ਮੈਂ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਪੂਰੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨਾਂ ਨੂੰ ਕਿਹਾ ਵੀ ਜਿੱਥੇ ਜਿੱਥੇ ਖਾਦ ਗਿਆ ਇਹ, ਤੇ ਇਸ ਖਾਦ ਦਾ ਚਾਹੇ ਤੁਸੀਂ ਆਪਣੇ ਤੌਰ ਤੇ ਸੈਂਪਲ ਚੈੱਕ ਵੀ ਕਰਵਾ ਲਓ, ਜੇਕਰ ਫੇਰ ਵੀ ਕਿਸੇ ਨੂੰ ਸ਼ੱਕ ਸ਼ੁਬਾ ਤਾਂ ਤੁਸੀਂ ਸਾਡੇ ਡੀਆਰ ਸਾਹਿਬਾਨ ਨਾਲ ਗੱਲ ਕਰਕੇ ਜਾਂ ਮਾਰਕਫੈਡ ਦੇ ਡੀਐਮ ਨਾਲ ਗੱਲ ਕਰਕੇ ਉਹ ਖਾਦ ਨੂੰ ਆਪਣੀ ਸੁਸਾਇਟੀ ਦੇ ਵਿੱਚੋਂ ਤੁਸੀਂ ਚੁਕਾ ਦਿਓ ਬੇਸ਼ੱਕ।
ਕਿਉਂਕਿ ਗੱਲ ਹੈ ਵੀ ਮੋਹਾਲੀ ਦੀ ਆਈ ਹੈ।
ਤੇ ਮੋਹਾਲੀ ਦੇ ਵਿੱਚ ਤਕਰੀਬਨ ਤਕਰੀਬਨ ਪ੍ਰਧਾਨ ਜੀ ਬੈਠੇ ਸੁਖਵਿੰਦਰ ਸਿੰਘ ਜੀ, ਵੀ ਉਹ ਖਾਦ ਹੈ ਜਿਹੜਾ ਉਹ ਚੱਕਿਆ ਗਿਆ।
ਚੱਕਿਆ ਗਿਆ।
ਚੁੱਕਿਆ, ਵਾਪਸ ਚੱਕਿਆ।
ਕੁਝ ਸਭਾਵਾਂ 'ਚ ਪਿਆ, ਜੇ ਨਾ ਚੱਕਿਆ ਗਿਆ ਅਸੀਂ ਉਹਨੂੰ ਕੱਢ ਕੇ ਬਾਹਰ ਲਾ ਦਾਂਗੇ, ਨਾ ਚੱਕਿਆ ਗਿਆ।
ਜਿਹੜਾ ਪ੍ਰਾਈਵੇਟ ਤੌਰ ਤੇ ਹੈ ਜੀ?
ਨਹੀਂ,
ਪ੍ਰਾਈਵੇਟ ਤੌਰ 'ਤੇ ਅਸੀਂ ਇਹ
ਪ੍ਰਾਈਵੇਟ ਨਹੀਂ ਗਿਆ।
ਇੱਕ ਵੀ ਜਿਹੜਾ ਸਭਾਵਾਂ ਦੇ ਵਿੱਚ ਖਾਦ ਹੈ ਜੀ, ਉਹ ਪ੍ਰਾਈਵੇਟ ਤੌਰ ਤੇ ਸਭਾਵਾਂ 'ਚ ਖਾਦ ਨਹੀਂ ਆਉਂਦਾ।
ਖਾ।
ਨਹੀਂ,
ਨਹੀਂ, ਪ੍ਰਾਈਵੇਟ ਦੁਕਾਨਾਂ ਤੇ।
ਹਾਂ, ਪ੍ਰਾਈਵੇਟ ਦੇ ਦੁਕਾਨਾਂ ਤੇ ਆਇਆ ਤਾਂ ਉਹ ਪ੍ਰਾਈਵੇਟ, ਉਹ ਐਗਰੀਕਲਚਰ ਡਿਪਾਰਟਮੈਂਟ ਉਹਨਾਂ ਦੇ ਪ੍ਰਾਈਵੇਟ ਦੇ ਵੀ ਸੈਂਪਲ ਲਵੇ, ਉੱਥੇ ਵੀ ਦੇਖੇ ਵੀ ਵੀ ਜੇਕਰ ਉਹਨਾਂ ਦੇ ਵਿੱਚ ਵੀ ਕੋਈ ਮਤਲਬ ਐਦਾਂ ਦਾ ਫਾਸਫੋਰਸ ਹੈ ਜਿਹੜਾ ਛਿਆਲੀ ਪਰਸੈਂਟ ਫਾਸਫੋਰਸ ਪੂਰਾ ਹੋਣਾ ਚਾਹੀਦਾ ਸੀ, ਜਦ ਕਿ ਫਾਸਫੋਰਸ ਵੀਹ ਵੀਹ ਪਰਸੈਂਟ ਹੀ ਆਇਆ, ਤੇ ਉਹਦੇ ਪਰ ਵੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਸੈਂਪਲ।
ਇਸ ਪੂਰੇ ਮਾਮਲੇ ਨੂੰ ਤੁਸੀਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਏ ਹੋ? ਕੋਈ ਲਿਖਤੀ ਤੌਰ ਦਿੱਤਾ ਉਹਨਾਂ ਨੂੰ?
ਅਸੀਂ ਜੀ ਇਹ ਮਸਲਾ ਜਿਹੜਾ ਪੂਰਾ ਮਾਰਕਫੈਡ ਦੇ ਧਿਆਨ ਦੇ ਵਿੱਚ ਉਸੇ ਦਿਨ ਹੀ ਹੈੱਡ ਆਫਿਸ ਚੰਡੀਗੜ੍ਹ ਦੇ ਵਿੱਚ ਲਿਆ ਤਾ, ਤੇ ਸਾਡੇ ਡਿਵੀਜ਼ਨ ਦੇ ਅਫਸਰ ਨੇ ਉਹਨਾਂ ਦੇ ਧਿਆਨ 'ਚ ਲਿਆ ਤਾ, ਮੋਹਾਲੀ ਦੇ ਡਿਪਟੀ ਰਜਿਸਟਰਾਰ ਉਹਨਾਂ ਦੇ ਧਿਆਨ 'ਚ ਲਿਆ ਤਾ, ਤੇ ਰੋਪੜ ਦੇ ਡਿਪਟੀ ਰਜਿਸਟਰਾਰ ਉਹਨਾਂ ਦੇ ਵੀ ਧਿਆਨ 'ਚ ਅਸੀਂ ਨੇ ਲਿਆ ਤਾ। ਤੇ ਸਾਡੇ ਡਿਵੀਜ਼ਨ ਦੇ ਜਿਹੜੇ ਅਫਸਰ ਨੇ ਉਹਨਾਂ ਨੇ ਵੀ ਸਾਨੂੰ ਇਹ ਭਰੋਸਾ ਦਿਵਾਇਆ ਵੀ ਅਸੀਂ ਨੇ ਇਹ ਗੱਲ ਹੈ ਜਿਹੜੀ ਆਰ ਸੀ ਐਸ ਸਾਹਿਬ ਨਾਲ ਚੰਡੀਗੜ੍ਹ ਕਰਤੀ, ਤੇ ਮਾਰਕਫੈਡ ਦੇ ਜਿਹੜੇ ਉੱਥੇ ਚੰਡੀਗੜ੍ਹ ਸਪਲਾਇਰ ਨੇ ਜੋ ਸਪਲਾਈ ਸਭਾਵਾਂ ਨੂੰ ਕਰਦੇ ਨੇ, ਡਿਸਟ੍ਰਿਕਾਂ ਨੂੰ ਰੈਕ ਪੁਆਇੰਟ ਤੇ ਜਿਹੜੇ ਭੇਜਦੇ ਨੇ, ਉਹਨਾਂ ਨਾਲ ਵੀ ਮੇਰੀ ਗੱਲ ਹੋਈ। ਉਹਨਾਂ ਨੇ ਵੀ ਇਹੀ ਸਾਨੂੰ ਕਿਹਾ ਵੀ ਅਸੀਂ ਖਾਦ ਹੈ ਜੀ ਜਿਹੜਾ ਉਹ ਸਾਰਾ ਵਾਪਸ ਚੁਕਵਾ ਰਹੇ ਹਾਂ। ਪਰ ਫਿਰ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਜੇਕਰ ਇਸ ਚੀਜ਼ ਦੀ ਅਣਗਹਿਲੀ ਹੈ ਜਿਹੜੀ ਉਹ ਹੋਈ ਹੈ, ਤੇ ਇਹਦੇ ਉੱਪਰ ਜਿਹੜੀ ਕਾਰਵਾਈ ਆ ਉਹ ਜਿਹੜੇ ਵੀ ਸੰਬੰਧਿਤ ਇਸ ਨਾਲ ਅਧਿਕਾਰੀ ਨੇ ਉਹਨਾਂ ਤੇ ਬਣਦੀ ਕਾਰਵਾਈ ਆ ਉਹ ਜਿਹੜੀ ਹੋਣੀ ਚਾਹੀਦੀ ਹੈ। ਹਾਂ, ਜਿਹੜੇ ਸਭਾਵਾਂ ਦੇ ਵਿੱਚੋਂ ਸੈਂਪਲ ਭਰੇ ਗਏ ਨੇ, ਜੇਕਰ ਉਹ ਸੈਂਪਲ ਫੇਲ ਵੀ ਹੋਏ ਨੇ ਤੇ ਸਾਡੇ ਕਿਸੇ ਵੀ ਕਰਮਚਾਰੀ ਦਾ ਉਸ ਦੇ ਇਸ ਨਾਲ ਕੋਈ ਸੰਬੰਧ ਨਹੀਂ, ਤੇ ਕਿਉਂਕਿ ਸਾਡੇ ਕੋਲ ਖਾਦ ਹੈ ਜਿਹੜਾ ਉਹ ਮਾਰਕਫੈਡ ਨੇ ਭੇਜਿਆ, ਜੇਕਰ ਉਹ ਕਾਰਵਾਈ ਕਿਸੇ ਕਿਸਮ ਦੀ ਸਾਡੇ ਕਿਸੇ ਕਰਮਚਾਰੀ ਸਾਥੀ ਤੇ ਕੀਤੀ ਜਾਂਦੀ ਹੈ ਤਾਂ ਇਸ ਵਿਰੁੱਧ ਜਿਹੜਾ ਅਸੀਂ ਉਹ ਰੋਸ ਹੈ ਉਹ ਸਰਕਾਰ ਕੋਲ ਆਪਣਾ ਜ਼ਾਹਰ ਕਰਾਂਗੇ, ਤੇ ਜੇਕਰ ਲੋੜ ਪਈ ਤਾਂ ਅਸੀਂ ਉਹਦੇ ਵਾਸਤੇ ਸੰਘਰਸ਼ ਵੀ ਕਰਾਂਗੇ।
ਇਸ ਲਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ?
ਇਹਦੀ ਸਿੱਧੀ ਜ਼ਿੰਮੇਵਾਰੀ ਮੈਂ ਤਾਂ ਮਾਰਕਫੈਡ ਦੀ ਕਹੂੰਗਾ, ਕਿਉਂਕਿ ਖਾਦ ਮਾਰਕਫੈਡ ਨੇ ਸਪਲਾਈ ਕੀਤਾ, ਜ਼ਿੰਮੇਵਾਰੀ ਮਾਰਕਫੈਡ ਦੀ ਬਣਦੀ ਹੈ। ਮਾਰਕਫੈਡ ਨੂੰ ਜੇਕਰ ਰੈਕ ਲੱਗਣਾ ਸੀ, ਉਸ ਤੋਂ ਪਹਿਲਾਂ ਮਾਰਕਫੈਡ ਕੋਲ ਉਹਦੀ ਸੈਂਪਲਿੰਗ ਹੈ ਜਿਹੜੀ ਉਹ ਆਈ ਹੋਊਗੀ, ਤੇ ਜੇਕਰ ਜਿਸ ਅਧਿਕਾਰੀ ਨੇ ਉਹਦੀ ਸੈਂਪਲਿੰਗ ਚੈੱਕ ਕੀਤੀ ਹੈ, ਜੇ ਉਹਨੇ ਪਾਸ ਕੀਤਾ ਤਾਂ ਉਹਦੇ ਪਰ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।